शाहकोट पुलिस वालों पिंड कागड़ा विखे नौजवान का कतल करने वाले चार दोषी गिरफ्तार सब तो पहला खबर खेडा देखने लैनल नबसक्राइब करो खबर इश्तहार भेजने संपर्क करो रिपोर्ट पत्रकार हरपाल सिंह जज ਲਾਜੇਂਦਰ ਦੇ ਮਾਡਲ थाना ਸ਼ਾ ਕੋੜਚ ਸਭੀ ਸ਼ਾ ਕੋੜ ਦੇ ਅਧੀਨ ਆਉਂਦੇ ਪਿੰਡ ਕਾਗਣਾ ਚ 29 7 25 ਨੂੰ ਸਵੇਰੇ 5:30 ਵਜੇ ਚਗਰਾਤੇ ਦੇ ਲੰਗਰ ਦੌਰਾਨ ਇੱਕ ਲੜਾਈ ਹੋਈ ਸੀ ਜਿਸ ਵਿੱਚ ਕਰਨਦੀਪ ਉਰਫ ਨੰਦੂ ਪੁੱਤਰ ਨਿਰਮਲ ਸੇਵਾਸੀ ਕਾਗਣਾ ਨੂੰ ਉਸ ਦੇ ਪਿੰਡ ਦੇ ਹੀ ਚਾਰ ਸਾਥੀਆਂ ਨੇ ਆਪਣੇ ਦਸਤੀ ਦਾਤਰਾਂ ਔਰ ਕਈ ਦੇ ਦਸਤਿਆਂ ਨਾਲ ਗੰਭੀਰ ਸੱਟਾਂ ਜਿਹੜੇ ਮਾਰਦੇ ਨੇ ਇਧਰਾਂ ਲਾਈਆਂ ਸੀ ਇਹ ਸੂਚਨਾ ਆਕਾਸ਼ਦੀਪ ਸਿੰਘ ਦੇ ਜਿਹੜੇ ਨੰਦੂ ਦੇ ਭਰਾ ਨੇ ਮੋੜਾ ਥਾਣਾ ਦੇ ਮੁਕੱਫਰ ਇੰਸਪੈਕਟਰ ਬੁਨਿੰਦਰ ਸਿੰਘ ਫੂਲ ਹਰਾਨੂੰ ਦਿੱਤੇ ਜਿਨ੍ਹਾਂ ਨੇ ਇਸ ਮੁਕੱਦਮੇ ਦੀ ਗੰਇੰਤਾ ਨੂੰ ਦੇਖਦੇ ਹੋਇਆ ਤੁਰੰਤ ਮੁਕੱਦਮਾ ਰੈਲੇਵੈਂਟ ਸੈਕਸ਼ਨ ਤਹਿਤ ਜਿਹੜੀ ਅਟੈਂਪਟ ਟੂ ਮਰਡਰ ਸੈਕਸ਼ਨ ਦਾ ਦਰਜ ਕੀਤਾ ਜੋ ਇਸ ਮੁਕੱਦਮੇ ਦੀ ਗੰਇੰਤਾ ਦੇ ਮੱਦੇਨਜ਼ਰ ਮਾਨਜੋਗ ਐਸਐਸਪੀ ਜ਼ਿਲ੍ਹਾ ਜੰੰਦਰ ਤੇ ਹਾਥੀਸਤਾਰ ਹੰਦ ਸਿੰਘ ਵਰਖੀ ਦੀ ਵੱਲੋਂ ਸਵੇਤ ਐਸਪੀ ਸਰਵਿਤ ਰਏ ਜਿਨੇ ਗਾਰਡ ਦੀ ਲਾਈਨ ਤੇ ਮੋੜਾ ਥਾਣਾ ਦੀ ਸ਼ਾਹਪੁਰ ਦੀ ਟੀਮ ਨੇ ਅਦੌਣਾ ਢੰਗ ਤਰੀਕਿਆਂ ਨਾਲ ਇਸ ਦੇ ਪਹਿਲਾਂ ਦੋ ਦੋਸ਼ੀ ਅਫਸਰ ਕੀਤੇ ਔਰ ਉਸ ਤੋਂ ਬਾਅਦ ਇਹ ਜਿਹੜਾ ਦੋਸ਼ੀਆਂ ਨੂੰ ਜਿਹੜਾ ਜੇਲ੍ਹ ਵੀ ਭੇਜਿਆ ਗਿਆ ਔਰ ਇਹ ਜਿਹੜਾ ਪੀੜਤ ਸੀਗਾ ਜਿਹੜਾ ਕਰਨਦੀਪ ਨੰਦੋ ਇਹਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਸੀ ਇਸ ਜਿਹੜਾ ਸੱਤਾਂ ਹਸਪੀਟਲ ਨਿਰੰਦਰ ਜੀ ਦੇ ਜਿਹੜੇ ਲਾਇ ਸੀਗਾ ਜਿਹਦੀ ਸੱਟਾਂ ਦੀ ਤਬੀਅਤਾ ਨਾ ਸੰਦਿਆ ਹਸਾਰਦੇ ਹੋਇਆ ਦੋ ਤਿੰਨ ਪਹਿਲਾਂ ਇਹਦੀ ਜਿਹੜੀ ਹੈ ਮੌਤ ਹੋ ਗਈ ਤੇ ਮੁਕਾਦਮੇ ਵਿੱਚ ਜਿਹੜਾ ਜੁਰਮ 302 ਜਿਹੜਾ ਕਤਲ ਦਾ ਇੱਕ ਸੈਕਸ਼ਨ ਐਡ ਕਰਕੇ ਤੇ ਇਹਦੇ ਬਾਕੀ ਦੇ ਰਹਿੰਦੇ ਦੋ ਦੋ ਸ਼ਖ ਨੂੰ ਗ੍ਰਫਤਰ ਕੀਤਾ ਜੋ ਇਸ ਮਗਧ ਦੇ ਵਿੱਚ ਚਾਰ ਦੋਸ਼ੀ ਕੋਲ ਜਿਹੜੇ ਨਾਮਜਦ ਹੋਏ ਪੁਲਿਸ ਵੱਲੋਂ ਚਾਰਾਂ ਨੂੰ ਗ੍ਰਫਤਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ ਜਿ ਵਿੱਚ ਗੁਰਪ੍ਰੀਤ ਸਿੰਘ ਕਾਲੂ ਮਸ਼ਾਲਜੀਤ ਔਰ ਭੋਲਾ ਅਭਿਸ਼ੇਕ ਕਾਰੂਰ ਪਬੀ ਅਤੇ ਅਮਨ ਅਨਮੋਲ ਪ੍ਰੀਤ ਸਿੰਘ ਜਿਹੜੇ ਵਾਸੀ ਕਾਗਣਾ ਜਿਹਦੇ ਪਿੰਡ ਦੇ ਰਹਿਣ ਵਾਲੇ ਸਾਰੇ ਇਹਨਾਂ ਨੂੰ ਗ੍ਰਫਤਰ ਕੀਤਾ ਔਰ ਇਹਨਾਂ ਬਿਸਵਰਤੇਗ ਦਾਤਰ ਜਿਹੜੇ ਸੀਗੇ ਔਰ ਕਈ ਦੇ ਦਸਤਾਵੇਜ਼ ਬ੍ਰਾਂਧ ਕੀਤਾ ਔਰ ਇਹਨਾਂ ਦਾ ਮਾਂਜੋ ਅਦਾਲਤ ਤੇ ਪੇਸ਼ ਕਰ ਰਿਹਾ ਮੰਡਾ ਹਸਤੀ ਕਿ ਤੱਕ ਇਹਦੇ ਮੁਕੱਦਮੇ ਦੀ ਕਿ ਅਈਨਾ ਤਕਤੀਸ਼ ਕੀਤੀ ਜਾ ਰਹੀ ਹੈ ਕਿਉਂਕਿ ਇੱਕ ਗੰਭੀਰ ਅਪਰਾਧ ਹੈ ਔਰ ਇਹਦਾ ਬਹੁਤ ਹੀ ਗਰੀਬ ਪਰਿਵਾਰ ਨਾਲ 19 ਸਾਲ ਦਾ ਬੱਚਾ ਸੀ ਜਿਹੜਾ ਕਰਨਦੀਪ ਵਰਸ ਨੰਦੂ ਤੇ ਇਹਦੇ ਪਰਿਵਾਰ ਨੂੰ ਸਾਡੀ ਉਹਦੇ ਨਾਲ ਪੂਰੀ ਸਹਿਯੋਗ ਔਰ ਉਹਨੂੰ ਕੋਰਟ ਦੇ ਜ਼ਰੀਏ ਪੂਰਾ ਇਨਸਾਫ ਦੋਣ ਲਿਪ ਜਿਹੜਾ ਜਰਿੰਦਰ ਵਿਧਾਤੀ ਪੁਲਿਸ ਜਿਹੜੀ ਵਤਨਮਦ ਹੈਗੀ ਆ ਔਰ ਬਾਕੀ ਵੀ ਅਪਰਾਧੀਆਂ ਨੂੰ ਜਿਹੜੇ ਇਸ ਤਰ੍ਹਾਂ ਦਾ ਅਪਰਾਧ ਕਰਨ ਵਾਲਿਆਂ ਨੂੰ ਸਖਤ ਤਾੜਨਾ ਕਿ ਪੁਲਿਸ ਇਸ ਤਰ੍ਹਾਂ ਦੇ ਅਪਰਾਧਿਓਂ ਜਲਦੀ ਹੀ ਜਿਹੜਿਆ ਕਾਨੂੰਨਾਂ ਦੇ ਜਿਹੜੀ ਸੁਰੱਖਾ ਵਿੱਚ ਬੰਦ ਕਰਨ ਲਈ ਪਾਬੰਦ ਹੈ ਥੈਂਕ ਯੂ ਪਿਛਲੀ 28 ਤਰੀਕ ਨੂੰ ਪਿੰਡ ਜਾਗਰਣ ਚੱਲਦਾ ਸੀ ਈਰੇ بیٹے ਦੀ ਉਹਦੇ ਵਿੱਚ ਮੌਤ ਹੋ ਗਈ ਸੀ ਤੇ ਪਿੰਡ ਦੇ ਨਗਰ ਨੇ ਐਸਐਚਓ ਸਾਹਿਬ ਨੇ ਪੂਰੀ ਟੀਮ ਨੇ ਸਾਨੂੰ ਇਨਸਾਫ ਦਿਵਾਇਆ ਲੈ ਸਰਪੰਚ ਸਾਹਿਬ ਕਾ ਸਰਪੰਚ ਰਾਜ ਕੁਮਾਰ ਪਿਛਲੀ 28 ਤਰੀਕ ਨੂੰ ਸਾਡੇ ਪਿੰਡ ਵਿੱਚ ਜਾਗਰਣ ਚੱਲ ਰਿਹਾ ਸੀ ਤੇ ਉਸ ਦੌਰਾਨ ਆਪਣੇ ਕਰਨਦੀਪ ਪੁੱਤਰ ਨਿਰਮਲ ਸਿੰਘ ਉਹ ਵੀ ਸੇਵਾ ਕਾਰਜਾ ਸੀ ਤੇ ਕੋਈ ਸਾਰਥੀ ਅੰਸਰ ਆਏ ਉਹਨਾਂ ਨੇ ਉਹਦੇ ਉੱਤੇ ਡਾਕਟਰ ਨਾਲ ਹਮਲਾ ਕਰ ਦਿੱਤਾ ਤੇ ਇਲਾਜ ਦੌਰਾਨ ਉਹਦੀ ਮੌਤ ਹੋ ਗਈ ਅਸੀਂ ਸ਼ਾਹਕੋਟ ਪੁਲਿਸ ਪ੍ਰਸ਼ਾਸਨ ਦਾ ਤੇ ਚੌਕੀ ਇੰਚਾਰਜ ਆਪਣੇ ਬੂਟਾ ਰਾਮ ਦਾ ਬਹੁਤ ਧੰਨਵਾਦ ਕਰਦੇ ਮੈਂ ਕੁਲਦੀਪ ਸਿੰਘ ਸਰਪੰਚ ਪਿੰਡ ਤਾਗਣਾ ਜੋ ਕਿ ਸਾਡੇ ਪਿੰਡ ਵਿੱਚ ਸਾਡੇ ਪਿੰਡ ਕਾਗਣਾ ਵਿੱਚ ਜਾਗਰਣ ਚੱਲ ਰਿਹਾ ਸੀ ਜਿਸ ਵਿੱਚ ਕਰਨਦੀਪ ਨੰਦੂ ਪੁੱਤਰ ਨਰਮਨ ਸਿੰਘ ਸੇਵਾ ਕਰ ਰਿਹਾ ਸੀ ਉਸ ਦੌਰਾਨ ਕੁਝ ਪਿੰਡ ਦੇ ਸ਼ਰਾਰਤੀ ਅਨਸਰਾਂ ਵੱਲੋਂ ਤਕਰੀਬਨ ਸਵੇਰੇ 5:30 ਵਜੇ ਰਾਤrana ਨਾਲ ਹਮਲਾ ਕਰ ਦਿੱਤਾ ਉਸ ਜਗ੍ਹਾ ਤੋਂ ਦੌੜ ਗਏ ਉਸ ਤੋਂ ਬਾਅਦ ਸਿਰਤੇ ਜਿਆਦਾ 60 ਫੋਨ ਕਾਲ ਨਾਲ ਹਸਪਤਾਲ ਲੈ ਗਏ ਅਨਾਜ ਦੌਰਾਨ ਕਰਨਦੀਪ ਦੀ ਮੌਤ ਹੋ ਗਈ ਜੀ ਦੂਜਾ ਪਤੰਦੂ ਜੀ ਚਲੋ ਪਰਿਵਾਰ ਨੇ ਪ੍ਰਸ਼ਾਸਨ ਤੋਂ ਕਾਗਜ਼ਾਂ ਨੂੰ ਫੜਨ ਦੀ ਮੰਗ ਕੀਤੀ ਅਤੇ ਸ਼ਾਹਕੋਟ ਡੀਐਸਪੀ ओंकार ਸਿੰਘ ਬਰਾੜ ਐਸਐਚਓ ਬਲਵਿੰਦਰ ਸਿੰਘ ਗੁੱਡਰ ਅਤੇ ਚੌਕੀ ਅਨਛਾਤ ਮਸੀਹਾਂ ਬੂਟਾ ਰਾਮ ਅਤੇ ਉਸ ਉਸ ਉਹਨਾਂ ਦੀ ਪੂਰੀ ਟੀਮ ਨੇ ਵਧੀਆ ਕਾਰਜ ਕਾਰਗੁਜ਼ਾਰੀ ਕਰਦਿਆਂ 6-5-6 ਘੰਟਿਆਂ ਵਿੱਚ ਇਹ ਕਾਗਜ਼ਾਂ ਨੂੰ ਫੜ ਲਿਆ ਅਸੀਂ ਥਾਣਾ ਸ਼ਾਹਕੋਟ ਪੁਲਿਸ ਪ੍ਰਸ਼ਾਸਨ ਦਾ ਪਿੰਡ ਕਾਗਣਾ ਵੱਲੋਂ ਧੰਨਵਾਦ ਕਰਦੇ ਹਾਂ